ਦੋਸਤੋ, ਇੱਕ ਪਾਸੇ ਸਿੱਖੀ ਦਾ ਆਪਾਂ ਮੁੱਢਲਾ ਸਿਧਾਂਤ ਪੜ੍ਹਦੇ ਹਾਂ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਨਾਮ ਜਪੋ ਜਿਹੜਾ ਹੈ ਬਹੁਤ ਹੀ ਮੁੱਖ ਸ਼ਰਤ ਹੈ ਇਸ ਸਿਧਾਂਤ ਦੀ। ਤੇ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਰਾਮ ਰਾਮ ਕਰਤਾ ਜਗ ਫਿਰੈ, ਰਾਮ ਨਾ ਪਾਇਆ ਜਾਏ। ਕਿ ਰਾਮ ਰਾਮ ਕਰਦੀ ਸਾਰੀ ਦੁਨੀਆ ਤੁਰੀ ਫਿਰਦੀ, ਪਰ ਰਾਮ ਨਹੀਂ ਮਿਲਦਾ। ਕਿਆ ਜਪ, ਕਿਆ ਤਪ, ਕਿਆ ਵਰਤ ਪੂਜਾ, ਕੀ ਜਪ ਤੇ ਕੀ ਤਪ ਇਤਿਆਦਿ ਨੇ, ਤੇ ਇਹਨਾਂ ਦਾ ਕੋਈ ਲਾਭ ਨਹੀਂ ਹੈ। ਕਬੀਰ ਜੀ ਦੇ ਵੀ ਦੋ ਸ਼ਲੋਕ ਤੁਹਾਨੂੰ ਮੈਂ ਪਿਛਲੇ ਵੀਡੀਓ 'ਚ ਸੁਣਾਏ ਸੀ। ਗੋਬਿੰਦ ਕੇ ਕਿਆ ਗੁਣ ਕਹੂੰ, ਨੈਣੋਂ ਕਭੀ ਨਾ ਡੀਠਾ, ਰਾਮ ਕਹੇ ਜੋ ਜਗਤ ਗਤ ਪਾਵੇ, ਤੋ ਖੰਡ ਕਹੇ ਮੁਖ ਮੀਠਾ। ਕਿ ਜੇ ਰਾਮ ਕਿਹਾਂ ਜੇ ਜਗਤ ਤੋਂ ਮੁਕਤੀ ਮਿਲ ਜੇ, ਫਿਰ ਤੇ ਖੰਡ ਕਹਿਣ ਨਾਲ ਮੁਖ ਜਿਹੜਾ ਹੀ ਮੂੰਹ ਮਿੱਠਾ ਹੋ ਜਾਣਾ ਚਾਹੀਦਾ। ਇੱਕ ਹੋਰ ਸ਼ਲੋਕ ਸੀ, ਬਿਨ ਦੇਖੇ ਬਿਨ ਅਰਸ ਪਰਸ ਬਿਨ ਨਾਮ ਲੀਏ ਕਿਆ ਹੋਈ, ਧਨ ਕੇ ਕਹੇ ਧਨਿਕ ਜੋ ਹੋਵੇ, ਨਿਰਧਨ ਰਹੇ ਨਾ ਕੋਈ। ਧਨ ਧਨ ਕਹਿਣ ਨਾਲ ਜੇ ਕੋਈ ਧਨਵਾਨ ਹੋ ਜੇ, ਫਿਰ ਤੇ ਕਿਸੇ ਨੇ ਨਿਰਧਨ ਨਹੀਂ ਰਹਿਣਾ। ਉਦਾਂ ਹੀ ਰਾਮ ਰਾਮ ਕਹਿਣ ਨਾਲ ਕਿਸੇ ਨੂੰ ਰੱਬ ਨਹੀਂ ਮਿਲ ਜਾਣਾ। ਤੇ ਦੂਜੇ ਪਾਸੇ ਕਬੀਰ ਜਾਂ ਦੂਜੇ ਵੀ ਜਿਹੜੇ ਸੰਤ ਗੁਰੂ ਹਨ, ਉਹ ਸਾਰੇ ਕਹਿੰਦੇ ਨਾਮ ਜਪੋ। ਚੱਕਰ ਕੀ ਹੈ? ਚਲੋ ਦੋਸਤੋ, ਇਸੇ ਕਨਸੈਪਟ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਸ ਵੀਡੀਓ 'ਚ। ਸਟਾਰਟ ਕਰਦੇ ਹਾਂ ਜਲਦੀ ਨਾਲ ਅੱਜ ਦਾ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਨੂੰ ਸਭ ਤੋਂ ਪਹਿਲਾਂ ਇਹ ਜਿਹੜੇ ਮੈਂ ਤੁਹਾਨੂੰ ਸ਼ਬਦ ਸੁਣਾਏ ਆ, ਇਹਨਾਂ ਨੂੰ ਪੂਰਾ ਪੜ੍ਹਦੇ ਹਾਂ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਕਿ ਰਾਮ ਰਾਮ ਕਰਦਾ ਤੇ ਸਾਰਾ ਜਗ ਤੁਰਿਆ ਫਿਰਦਾ, ਰਾਮ ਮਿਲਦਾ ਨਹੀਂ। ਅਗਮ ਅਗੋਚਰ ਅਤ ਵੱਡਾ, ਅਤੁਲ ਨ ਤੁਲਿਆ ਜਾਏ। ਅਗਮ ਹੈ, ਪਹੁੰਚ ਤੋਂ ਪਰੇ ਹੈ, ਇੰਦਰੀਆਂ ਦੀ ਪਹੁੰਚ ਤੋਂ ਵੀ ਪਰੇ ਹੈ ਤੇ ਮੇਜ਼ਰਮੈਂਟ ਤੋਂ ਵੀ ਪਰੇ, ਉਹਨੂੰ ਕੋਈ ਤੋਲ ਨਹੀਂ ਸਕਦਾ। ਕੀਮਤ ਕਿਨੇ ਨਾ ਪਾਈਐ, ਕਿਤੇ ਨਾ ਲਿਆ ਜਾਏ। ਉਹਦੀ ਕਿਤੇ ਕੀਮਤ ਦੇ ਕੇ ਨਹੀਂ ਉਹਨੂੰ ਆਪਾਂ ਕਿਤੇ ਖਰੀਦ ਸਕਦੇ ਹਾਂ, ਉਹਦੀ ਕੀਮਤ ਕੋਈ ਨਹੀਂ ਲਾ ਸਕਦਾ। ਗੁਰ ਕੈ ਸ਼ਬਦ ਭੇਦਿਆ, ਇਨ ਬਿਧ ਵਸਿਆ ਮਨ ਆਏ। ਗੁਰੂ ਦੇ ਸ਼ਬਦ ਦੁਆਰਾ ਭੇਦਿਆ ਭਾਵ ਹੈ ਕਿ ਗੁਰੂ ਦੀ ਸਿੱਖਿਆ ਦੁਆਰਾ ਆਪਾਂ ਉਹਨੂੰ ਜਾਣਿਆ, ਇਸ ਤਰ੍ਹਾਂ ਉਹ ਮਨ ਵਿੱਚ ਪ੍ਰਭੂ ਆ ਕੇ ਵਸਦਾ ਹੈ। ਨਾਨਕ ਆਪ ਅਮਿਓ ਹੈ, ਗੁਰ ਕਿਰਪਾ ਤੇ ਰਹੈ ਸਮਾਏ। ਗੁਰੂ ਦੀ ਕਿਰਪਾ ਦੇ ਨਾਲ ਉਹ ਆ ਕੇ ਮਿਲਦਾ ਹੈ ਪਰਮਾਤਮਾ। ਤੇ ਇੱਕ ਹੋਰ ਜਿਹੜਾ ਤੁਹਾਨੂੰ ਸ਼ਬਦ ਦੱਸਿਆ ਸੀ, ਕਿਆ ਜਪ, ਕਿਆ ਤਪ, ਕਿਆ ਵਰਤ ਪੂਜਾ, ਜਾ ਕੇ ਹਿਰਦੈ ਭਾਉ ਹੈ ਦੂਜਾ। ਦੂਜਾ ਭਾਉ ਭਾਵ ਹੈ ਕਿ ਉਹ ਸੰਸਾਰ ਦੇ ਪਾਸੇ ਉਹਦਾ ਜਿਹੜਾ ਮਨ ਹੈ ਅਜੇ ਲੱਗਾ ਹੋਇਆ ਹੈ, ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਰੇ ਜਨ ਮਨ ਮਾਧੋ ਸਿਉ ਲਾਈਏ। ਕਹਿੰਦੇ ਹੇ ਪ੍ਰਾਣੀ, ਹੇ ਇਨਸਾਨ, ਮਨ ਨੂੰ ਤੂੰ ਮਾਧੋ ਦੇ ਵਿੱਚ, ਪਰਮਾਤਮਾ ਦੇ ਵਿੱਚ ਲਾ। ਇਧਰੋਂ ਸੰਸਾਰ ਵੱਲੋਂ ਪੁੱਟ ਕੇ ਰੱਬ ਦੇ ਵਿੱਚ ਲਾ, ਕਿਉਂਕਿ ਅਜੇ ਤੇਰੀ ਜਿਹੜੀ ਪ੍ਰਾਥਮਿਕਤਾ ਹੈ, ਪ੍ਰਾਇਓਰਟੀ ਹੈ, ਉਹ ਸੰਸਾਰ ਹੈ। ਜਦੋਂ ਤੇਰੀ ਪ੍ਰਾਇਓਰਟੀ ਪਰਮਾਤਮਾ ਹੋ ਜਾਏਗੀ, ਫਿਰ ਤੇਰਾ ਜਿਹੜਾ ਹੈ ਉਹਦੇ ਨਾਲ ਪ੍ਰੇਮ ਪਏਗਾ, ਫਿਰ ਤੈਨੂੰ ਪਰਮਾਤਮਾ ਮਿਲੇਗਾ। ਤੇ ਚਤੁਰਾਈ ਨਾ ਚਤੁਰਭੁਜ ਪਾਈਏ। ਤੇ ਚਤੁਰਾਈ ਨਾਲ, ਚਲਾਕੀਆਂ ਨਾਲ ਨਹੀਂ ਮਿਲਣਾ ਕਿ ਆਪਾਂ ਸੋਚਦੇ ਹਾਂ ਕਿ ਚਲੋ ਥੋੜ੍ਹਾ ਬਹੁਤ ਕਰਮ ਕਾਂਡ, ਪੂਜਾ ਪਾਠ ਕਰ ਲਿਆ ਤੇ ਰੱਬ ਮਿਲ ਜੇਗਾ, ਜਾਂ ਬੁੱਢੇ ਵੇਲੇ ਕਰ ਲਾਂਗੇ, ਹੁਣੇ ਪੈਸੇ ਜਿੰਨੇ ਜੋੜਨੇ ਜੋੜ ਲਓ। ਇਹਨਾਂ ਚਲਾਕੀਆਂ ਨਾਲ ਰੱਬ ਨਹੀਂ ਮਿਲਣਾ। ਹੁਣ ਇੱਥੇ ਤੇ ਤੁਸੀਂ ਸਮਝ ਹੀ ਗਿਆ ਜਿਹੜੇ ਦੋ ਸ਼ਲੋਕ ਤੁਹਾਨੂੰ ਸੁਣਾਏ ਕਿ ਪ੍ਰੇਮ ਤੇ ਧੀਰਜ ਨਾਲ ਮਿਲਣਾ ਰੱਬ, ਤੇ ਵੇਖੋ, ਪ੍ਰੇਮ ਕੋਈ ਇਹੋ ਜਿਹੀ ਚੀਜ਼ ਤੇ ਨਹੀਂ ਆ ਕਿ ਤੁਹਾਨੂੰ ਘੋਲ ਕੇ ਪਿਆ ਦਿੱਤੀ ਜਾਵੇ। ਪ੍ਰੇਮ ਤੇ ਜਿਹੜਾ ਸੁਭਾਵਿਕ ਹੁੰਦਾ। ਤੇ ਕਬੀਰ ਜੀ ਦੇ ਵੀ ਜਿਹੜੇ ਤੁਹਾਨੂੰ ਮੈਂ ਦੋ ਸ਼ਲੋਕ ਸੁਣਾਏ, ਇੱਕ ਸ਼ਲੋਕ ਹੋਰ ਸੁਣਾ ਦਿੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਉਹ ਹੈ, ਜਿਨ ਗਾਇਆ ਪਾਇਆ ਨਹੀਂ, ਅਣਗਾਏ ਤੇ ਦੂਰ, ਜੋ ਕੋਈ ਗਾਵੇ ਪ੍ਰੇਮ ਤੇ ਉਸਕੇ ਸਦਾ ਹਜ਼ੂਰ। ਜਿਹਨੇ ਪਰਮਾਤਮਾ ਦਾ ਨਾਮ ਗਾਇਆ, ਉਹਨੂੰ ਨਹੀਂ ਮਿਲਿਆ ਪਰਮਾਤਮਾ, ਤੇ ਜਿਹਨੇ ਨਹੀਂ ਗਾਇਆ ਉਹਨੂੰ ਤੇ ਬਿਲਕੁਲ ਹੀ ਨਹੀਂ ਮਿਲਿਆ, ਉਹ ਤੋਂ ਤੇ ਬਹੁਤ ਦੂਰ ਹੈ। ਤੇ ਜਿਨ ਗਾਇਆ ਪ੍ਰੇਮ ਤੇ, ਜਿਹਨੇ ਪ੍ਰੇਮ ਨਾਲ ਗਾਇਆ, ਉਹਦੇ ਇੱਕਦਮ ਨੇੜੇ ਹੈ ਪਰਮਾਤਮਾ। ਗੱਲ ਇੱਥੇ ਹੈ ਕਿ ਕੰਡੀਸ਼ਨ ਸਭ ਤੋਂ ਵੱਡੀ ਹੈ ਪ੍ਰੇਮ। ਪਰ ਮੈਂ ਤੁਹਾਨੂੰ ਕਿਹਾ, ਪ੍ਰੇਮ ਤੇ ਇਹੋ ਜਿਹੀ ਚੀਜ਼ ਨਹੀਂ ਹੈ ਕਿ ਜਿਹੜੀ ਕਿਸੇ ਨੂੰ ਕਿਹਾ ਜਾਵੇ ਤੇ ਹੋ ਜਾਵੇ। ਪ੍ਰੇਮ ਤੇ ਆਪਣੇ ਆਪ ਹੀ ਹੁੰਦਾ, ਕਿਸੇ ਨੂੰ ਕੋਈ ਘੋਲ ਕੇ ਨਹੀਂ ਪਿਆ ਸਕਦਾ। ਤੇ ਜੇ ਪ੍ਰੇਮ ਨਹੀਂ ਹੋਇਆ ਤੇ ਫਿਰ ਕੀ ਉਪਾਅ? ਚਲੋ ਜੀ, ਹੋਰ ਵੀ ਇੱਕ ਉਪਾਅ ਹੈਗਾ, ਚਲੋ ਅੱਗੇ ਕਰਦੇ ਹਾਂ ਇਸ ਉੱਤੇ ਗੱਲ। ਉਹਦੇ ਲਈ ਤੁਹਾਨੂੰ ਫਿਰ ਮੈਂ ਦੋ ਘਟਨਾਵਾਂ ਸੁਣਾਉਣਾ। ਇੱਕ ਹੈ ਸੁਲਤਾਨਪੁਰ ਲੋਧੀ ਵਾਲੀ, ਜਦੋਂ ਨਵਾਬ ਨੇ ਕਿਹਾ ਗੁਰੂ ਨਾਨਕ ਦੇਵ ਜੀ ਨੂੰ, ਮੇਰੇ ਨਾਲ ਚੱਲੋ, ਤੁਸੀਂ ਨਮਾਜ਼ ਅਦਾ ਕਰੋ। ਤੇ ਗੁਰੂ ਜੀ ਗਏ ਤੇ ਸਾਰਿਆਂ ਨੇ ਨਮਾਜ਼ ਪੜ੍ਹੀ, ਗੁਰੂ ਸਾਹਿਬ ਨੇ ਨਹੀਂ ਪੜ੍ਹੀ। ਫਿਰ ਨਵਾਬ ਨੇ ਕਿਹਾ ਕਿ ਤੁਸੀਂ ਕਿਉਂ ਨਹੀਂ ਪੜ੍ਹੀ? ਤੁਸੀਂ ਕਿਹਾ ਸੀ ਮੇਰੇ ਨਾਲ ਪੜ੍ਹੋਗੇ। ਉਹਨਾਂ ਕਿਹਾ ਤੁਸੀਂ ਵੀ ਨਹੀਂ ਪੜ੍ਹੀ ਦੋਵਾਂ ਨੇ, ਨਾ ਨਵਾਬ ਨੇ ਪੜ੍ਹੀ ਤੇ ਨਾ ਹੀ ਕਾਜੀ ਨੇ ਪੜ੍ਹੀ, ਤੇ ਮੈਂ ਕਿੱਦਾਂ ਪੜ੍ਹਦਾ? ਉਹ ਕਹਿੰਦੇ ਸਭ ਨੇ ਵੇਖਿਆ ਅਸੀਂ ਪੜ੍ਹੀ, ਪਰ ਆਂਹਦੇ ਤੁਸੀਂ ਸਰੀਰਕ ਰੂਪ ਤੇ, ਸਰੀਰਕ ਤੌਰ ਤੇ ਤੇ ਦਿਖ ਰਿਹਾ ਕਿ ਤੁਸੀਂ ਪੜ੍ਹੀ, ਪਰ ਤੁਹਾਡਾ ਮਨ ਹੀ ਦੂਜੀ ਜਗ੍ਹਾ ਹੀ। ਜਿਹੜਾ ਨਵਾਬ ਸੀ ਉਹ ਖਰੀਦ ਰਿਹਾ ਸੀ ਘੋੜੇ ਜਾ ਕੇ ਕਾਬਲ ਦੇ ਵਿੱਚ, ਤੇ ਜਿਹੜਾ ਕਾਜੀ ਸੀ ਉਹਦਾ ਧਿਆਨ ਘਰ 'ਚ ਸੀ, ਘਰ 'ਚ ਵੱਛਾ ਵਾ, ਉਹ ਕਿਤੇ ਖੂਹ 'ਚ ਨਾ ਗਿਰ ਜੇ। ਉਹਨਾਂ ਕਿਹਾ ਤੁਹਾਡਾ ਮਨ ਤੇ ਉਹਦੇ ਵਿੱਚ ਹੈ ਹੀ ਨਹੀਂ ਸੀ ਪਰਮਾਤਮਾ ਦੇ ਵਿੱਚ, ਤੇ ਤੁਸੀਂ ਨਮਾਜ਼ ਕਿੱਦਾਂ ਪੜ੍ਹੀ? ਤੁਹਾਡੀ ਨਮਾਜ਼ ਕਬੂਲ ਨਹੀਂ ਹੋਣੀ। ਭਾਵ ਇਹ ਕਿ ਗੁਰਬਾਣੀ ਜੇ ਤੁਸੀਂ ਪੜ੍ਹਦੇ ਜੇ, ਕੁਛ ਵੀ ਪੂਜਾ ਪਾਠ ਕਰਦੇ ਜੇ, ਤੁਹਾਡਾ ਧਿਆਨ ਉਹਦੇ ਵਿੱਚ ਇਕਾਗਰ ਨਹੀਂ ਹੈ, ਉਹਦਾ ਕੋਈ ਲਾਭ ਨਹੀਂ। ਇੱਕ ਹੋਰ ਕਥਾ ਹੈਗੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਜਪਜੀ ਸੁਣਾਉਣ ਵਾਸਤੇ ਕਿਹਾ ਕੁਝ ਸਿੰਘਾਂ ਨੂੰ, ਬਹੁਤ ਸਾਰੇ ਸਿੱਖ ਬੈਠੇ ਸੀ, ਪਰ ਉਹਨਾਂ ਕਿਹਾ ਕਿ ਕੋਈ ਚਿੱਤ ਜੋੜ ਕੇ ਲਿਵ ਲਾ ਕੇ ਮੈਨੂੰ ਜਪਜੀ ਸਾਹਿਬ ਸੁਣਾਵੇ। ਤੇ ਇੱਕ ਸਿੱਖ ਨੇ ਕਿਹਾ ਕਿ ਮਹਾਰਾਜ, ਮੈਂ ਕੋਸ਼ਿਸ਼ ਕਰਦਾ। ਉੱਠੇ, ਕੋਸ਼ਿਸ਼ ਕੀਤੀ, ਉਹਨਾਂ ਸ਼ੁਰੂ ਕੀਤਾ ਤੇ ਕਾਫੀ ਮਾਨੇ ਮੈਡੀਟੇਸ਼ਨ ਵਾਲੀ ਜਿਹੜੀ ਸਥਿਤੀ ਹੁੰਦੀ ਆ, ਲਿਵ ਲਾ ਕੇ ਉਹਨਾਂ ਨੇ ਜਪਜੀ ਸਾਹਿਬ ਸੁਣਾਉਣਾ ਸ਼ੁਰੂ ਕੀਤਾ ਤੇ ਉਹਨਾਂ ਦੀ ਲਿਵ ਲੱਗ ਗਈ। ਗੁਰੂ ਸਾਹਿਬ ਬਹੁਤ ਖੁਸ਼ ਹੋਏ। ਉਹਨਾਂ ਸੋਚਿਆ ਇਹਨੂੰ ਗੁਰਗੱਦੀ ਦੇ ਦਈਏ, ਪਰ ਉਸ ਬੰਦੇ ਦਾ, ਉਸ ਸਿੱਖ ਦਾ ਜਿਹੜਾ ਹੈ ਧਿਆਨ ਜਿਹੜਾ ਭੰਗ ਹੋ ਗਿਆ। ਉਹਦਾ ਧਿਆਨ ਚਲ ਗਿਆ ਗੁਰੂ ਸਾਹਿਬ ਦੇ ਤਬੇਲੇ 'ਚ ਕਿ ਫਲਾਣਾ ਘੋੜਾ ਬਹੁਤ ਵਧੀਆ, ਗੁਰੂ ਸਾਹਿਬ ਕਿਤੇ ਮੈਨੂੰ ਉਹ ਦੇ ਦੇਣ। ਗੁਰੂ ਸਾਹਿਬ ਨੇ ਕਿਹਾ ਕਿ ਸਿੱਖਾ, ਤੂੰ ਬਹੁਤ ਵਧੀਆ ਸੀ, ਮੈਂ ਤਾਂ ਤੈਨੂੰ ਗੁਰਗੱਦੀ ਦੇਣੀ ਚਾਹੁੰਦਾ ਹਾਂ, ਤੇਰਾ ਤੇ ਧਿਆਨ ਮਾਈ ਘੋੜੇ ਤੱਕ ਹੀ ਰਹਿ ਗਿਆ। ਤੇ ਦੋਸਤੋ, ਉੱਥੇ ਕਿੰਨੇ ਲੋਕ ਸੀ, ਕਿੰਨੇ ਸਿੱਖ ਸੀ ਜਿਨ੍ਹਾਂ ਨੂੰ ਕੰਠਸਥ ਜਪਜੀ ਸਾਹਿਬ, ਹੋਰ ਵੀ ਬਾਣੀਆਂ ਯਾਦ ਹੋਣੀਆਂ, ਪਰ ਜਿਹੜਾ ਧਿਆਨ ਇਕਾਗਰ ਹੋ ਕੇ ਕੋਈ ਬਾਣੀ ਪੜ੍ਹਨੀ, ਉਹਦਾ ਮਹੱਤਵ ਹੀ ਬਹੁਤ ਜ਼ਿਆਦਾ ਹੈ।
ਤੇ ਜਦੋਂ ਵੀ ਸਾਨੂੰ ਬਾਣੀ ਪੜ੍ਹਨੀ ਹੈ, ਧਿਆਨ ਇਕਾਗਰ ਕਰਕੇ ਇੱਕਦਮ ਮਗਨ ਹੋ ਕੇ ਪੜ੍ਹਨੀ ਹੈ ਕਿ ਵਿਚਾਰ ਹੋਰ ਨਹੀਂ ਕੋਈ ਆਉਣਾ ਚਾਹੀਦਾ। ਉਹਨੂੰ ਹੀ ਧਿਆਨ ਕਹਿੰਦੇ ਕਿ ਤੁਹਾਡਾ ਕਿਸੇ ਇੱਕ ਵਿਚਾਰ ਤੇ, ਕਿਸੇ ਇੱਕ ਚੀਜ਼ ਤੇ ਤੁਹਾਡਾ ਜਿਹੜਾ ਮਨ ਹੈ ਇਕਾਗਰ ਹੋਣਾ ਚਾਹੀਦਾ, ਫੋਕਸਡ ਹੋਣਾ ਚਾਹੀਦਾ। ਤੇ ਦੋਸਤੋ, ਬਾਣੀ ਦਾ ਕੰਠਸਥ ਹੋਣਾ ਵੀ ਬਹੁਤ ਜ਼ਰੂਰੀ ਹੈ। ਬਿਨਾਂ ਕੰਠਸਥ ਹੋਏ ਬਾਣੀ ਨੂੰ ਤੁਸੀਂ ਲੈਅ 'ਚ ਨਹੀਂ ਪੜ੍ਹ ਸਕਦੇ, ਇੱਕ ਲਗਾਤਾਰ ਧਾਰਾ ਪ੍ਰਵਾਹ ਨਹੀਂ ਪੜ੍ਹ ਸਕਦੇ, ਉਹਦੇ ਬਿਨਾਂ ਫਿਰ ਤੁਹਾਡਾ ਧਿਆਨ ਨਹੀਂ ਲੱਗਣਾ। ਤੇ ਇਸ ਲਈ ਬਾਣੀ ਨੂੰ ਕੰਠਸਥ ਕਰਨਾ ਬਹੁਤ ਜ਼ਰੂਰੀ ਹੈ। ਤੇ ਇੱਕ ਹੋਰ ਮੈਂ ਵੇਖਦਾ ਲੋਕਾਂ ਨੂੰ, ਕੋਈ ਘਰ ਬੈਠਾ ਫੋਨ ਤੇ ਵੀ ਗੱਲ ਕਰ ਰਿਹਾ, ਪਾਠ ਵੀ ਕਰ ਰਿਹਾ, ਰੋਟੀ ਵੀ ਖਾ ਰਿਹਾ, ਪਾਠ ਕਰ ਰਿਹਾ, ਕੋਈ ਦੁਕਾਨਦਾਰੀ ਆਪਣੀ ਕੰਮ ਕਰ ਰਿਹਾ ਬਈ, ਆਵਾਜ਼ਾਂ ਵੀ ਮਾਰ ਰਿਹਾ ਲੋਕਾਂ ਨੂੰ ਕਿ ਆਹ ਕਰ ਦੇ, ਉਹ ਕਰ ਦੇ, ਇੱਕ ਤੜਕਾ ਲਾ ਦੇ, ਚਾਰ ਰੋਟੀਆਂ ਲਾ ਦੇ ਮਿਸਤਰੀ, ਤੇ ਇੱਦਾਂ ਗੱਲਾਂ ਕਰ ਰਹੇ, ਕੰਮ ਕਰ ਰਹੇ। ਇੱਦਾਂ ਦੇਖੋ ਬਹੁਤ ਗਲਤ ਤਰੀਕਾ ਹੈ। ਇਸ ਤਰ੍ਹਾਂ ਤੁਸੀਂ ਭਾਵੇਂ ਸਾਰੀ ਉਮਰ ਕੀ ਕਈ ਜਨਮਾਂ ਤੱਕ ਪਾਠ ਕਰਦੇ ਰਹੋ, ਉਹਦਾ ਤੁਹਾਨੂੰ ਕੋਈ ਲਾਭ ਨਹੀਂ ਮਿਲਣ ਵਾਲਾ। ਬਾਣੀ ਹਮੇਸ਼ਾ ਚਿੱਤ ਜੋੜ ਕੇ, ਲਿਵ ਲਾ ਕੇ, ਧਿਆਨ ਜਾਂ ਮੈਡੀਟੇਸ਼ਨ ਵਾਲੀ ਅਵਸਥਾ 'ਚ ਹੀ ਪੜ੍ਹਨੀ ਚਾਹੀਦੀ। ਇਹੀ ਇੱਕ ਰਸਤਾ ਹੈ, ਹੋਰ ਕੋਈ ਰਸਤਾ ਨਹੀਂ ਹੈ। ਜਿੰਨੇ ਵੀ ਆਪਣੇ ਤਰੀਕੇ ਹੈਗੇ ਨੇ, ਸ਼ਰਵਣ ਆ, ਜਪ ਆ, ਕੀਰਤਨ ਆ, ਤਰਾਟਕ ਆ, ਵਿਪੱਸਨਾ, ਬਹੁਤ ਤਰ੍ਹਾਂ ਦੇ ਤਰੀਕੇ ਹੈਗੇ ਨੇ, ਵਿਧੀਆਂ ਹੈਗੀਆਂ ਨੇ, ਪਰ ਜਿਹੜਾ ਅਸਲੀ ਜਿਹੜਾ ਗੋਲ ਹੈ, ਉਹ ਹੈ ਧਿਆਨ ਹੈ। ਜਿਹੜਾ ਅਸਲੀ ਰਸਤਾ ਹੈ, ਉਹ ਧਿਆਨ ਹੀ ਹੈ। ਧਿਆਨ ਤੋਂ ਬਿਨਾਂ ਬੰਦਾ ਉਸ ਪਦਵੀ ਤੱਕ ਨਹੀਂ ਪਹੁੰਚ ਸਕਦਾ। ਜਦੋਂ ਧਿਆਨ ਪ੍ਰਗਾੜ੍ਹ ਹੋ ਜਾਂਦਾ, ਉਹ ਸਮਾਧੀ ਅਵਸਥਾ ਬਣਦੀ ਹੈ, ਜਿਹਨੂੰ ਸਹਿਜ ਸਮਾਧੀ ਜਾਂ ਸਹਿਜ ਅਵਸਥਾ ਵੀ ਕਿਹਾ ਗਿਆ ਬਾਣੀ ਦੇ ਵਿੱਚ। ਤੇ ਕਈ ਲੋਕ ਸਾਡੇ ਸਿੱਖਾਂ 'ਚ ਅਕਸਰ ਮੈਂ ਸੁਣਦਾ, ਉਹ ਕਹਿੰਦੇ ਨਹੀਂ, ਮੈਡੀਟੇਸ਼ਨ ਵਗੈਰਾ ਦੀ, ਧਿਆਨ ਦੀ ਸਾਡੇ ਸਿੱਖ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਕੋਈ ਮਹਿਮਾ ਨਹੀਂ ਹੈ, ਕੋਈ ਮਹੱਤਵ ਨਹੀਂ ਹੈ। ਮੈਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇੱਕ ਬਾਣੀ ਦੀ ਇੱਕ ਸ਼ਲੋਕ ਸੁਣਾਉਣਾ, 879 ਨੰਬਰ ਪੇਜ ਤੇ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਕਿ ਧੁਨ ਦੇ ਵਿੱਚ ਧਿਆਨ ਤੇ ਧਿਆਨ ਦੇ ਨਾਲ ਜਾਣਿਆ। ਕਿਹਨੂੰ ਜਾਣਿਆ? ਗੁਰੂ ਦੀ ਕਿਰਪਾ ਦੁਆਰਾ। ਅਕਥ ਕਹਾਣੀ, ਕਿਹੜੀ ਕਹਾਣੀ? ਜਿਹੜੀ ਕਥੀ ਨਹੀਂ ਜਾ ਸਕਦੀ, ਉਸ ਪਰਮਾਤਮਾ ਨੂੰ, ਉਸ ਅਵਸਥਾ ਨੂੰ ਜਾਣਿਆ। ਕਿੱਦਾਂ? ਧਿਆਨ ਦੇ ਨਾਲ। ਤੇ ਧਿਆਨ ਕਿੱਦਾਂ ਲੱਗਾ? ਧੁਨ ਦੇ ਨਾਲ। ਤੇ ਧੁਨ ਤੋਂ ਹੀ ਧਿਆਨ ਬਣਦਾ ਹੈ ਦੋਸਤੋ, ਇਸ ਲਈ ਹੀ ਜਪ ਕਰਨ ਵਾਸਤੇ ਕਿਹਾ ਜਾਂਦਾ ਹੈ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਜਪ ਕਰਨਾ ਵੀ ਜ਼ਰੂਰੀ ਹੈ ਤੇ ਬਾਣੀ ਦਾ ਮੰਥਨ ਕਰਨਾ ਵੀ ਜ਼ਰੂਰੀ ਹੈ। ਤੇ ਚਲੋ ਦੋਸਤੋ, ਇਹ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ, ਕਮੈਂਟ ਬਾਕਸ 'ਚ ਆਪਣੀ ਰਾਏ ਲਿਖਣਾ ਨਾ ਭੁੱਲਿਓ। ਫਿਰ ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਤੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।